ਇਸ ਵੇਲੇ ਦੀ ਵੱਡੀ ਖਬਰ ਮੋਹਾਲੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪੰਜਾਬੀ ਗਾਇਕ ਪ੍ਰਿੰਸ ਰੰਧਾਵਾ ਦੇ ਉੱਤੇ ਮਾਮਲਾ ਦਰਜ ਕਰ ਦਿੱਤਾ। ਮੋਹਾਲੀ ਪੁਲਿਸ ਨੇ ਉਹਨਾਂ ਦੇ ਖਿਲਾਫ ਮਾਮਲਾ ਦਰਜ ਕਰ ਦਿੱਤਾ। ਉਹਨਾਂ ਦੇ ਉੱਤੇ ਗੋਲੀਬਾਰੀ ਕਰਨ ਦੇ ਇਲਜ਼ਾਮ ਲੱਗੇ ਨੇ। ਤੁਹਾਨੂੰ ਦੱਸ ਦਈਏ ਕਿ ਪੰਜਾਬੀ ਗਾਇਕ ਪ੍ਰਿੰਸ ਰੰਧਾਵਾ ਤੇ ਫਾਇਰਿੰਗ ਕਰਨ ਦੇ ਇਲਜ਼ਾਮ ਲੱਗੇ ਨੇ। ਬੀਤੇ ਦਿਨੀ ਮੋਹਾਲੀ ਦੇ ਬੈਸਟੈਕ ਮਾਲ ਦੇ ਸਾਹਮਣੇ ਰੋਡ ਰੇਜ ਦੌਰਾਨ ਗੋਲੀਬਾਰੀ ਹੋਈ ਹੈ। ਪੁਲਿਸ ਅਧਿਕਾਰੀ ਦੇ ਮੁਤਾਬਕ ਲੜਾਈ ਹੋਈ ਸੀ ਔਰ ਉਸ ਤੋਂ ਬਾਅਦ ਫਿਰ ਗੋਲੀਬਾਰੀ ਹੋਈ। ਗੋਲੀਬਾਰੀ ਨੂੰ ਲੈ ਕੇ ਲੋਕਾਂ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਸੀ, ਜਿਸ ਤੋਂ ਬਾਅਦ ਮੋਹਾਲੀ ਪੁਲਿਸ ਨੇ ਐਕਸ਼ਨ ਲੈਂਦਿਆਂ ਪੰਜਾਬੀ ਗਾਇਕ ਪ੍ਰਿੰਸ ਰੰਧਾਵਾ ਉੱਤੇ ਮਾਮਲਾ ਦਰਜ ਕਰ ਦਿੱਤਾ। ਪੰਜਾਬੀ ਗਾਇਕ ਪ੍ਰਿੰਸ ਰੰਧਾਵਾ ਤੇ ਫਾਇਰਿੰਗ ਕਰਨ ਦੇ ਗੰਭੀਰ ਇਲਜ਼ਾਮ ਲੱਗੇ ਨੇ। ਪੁਲਿਸ ਨੇ ਗਾਇਕ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਸੋ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਬੀਤੇ ਕੱਲ ਮੋਹਾਲੀ ਦੇ ਬੈਸਟੈਕ ਮਾਲ ਦੇ ਸਾਹਮਣੇ ਲੜਾਈ ਹੋਈ ਸੀ, ਝਗੜਾ ਹੋਇਆ ਸੀ। ਇਸੇ ਦੌਰਾਨ ਗੋਲੀਬਾਰੀ ਹੋਈ ਹੈ, ਜਿਸ ਤੋਂ ਬਾਅਦ ਪੰਜਾਬੀ ਗਾਇਕ ਪ੍ਰਿੰਸ ਰੰਧਾਵਾ ਉੱਤੇ ਗੋਲੀਬਾਰੀ ਕਰਨ ਦੇ ਇਲਜ਼ਾਮ ਲੱਗੇ ਨੇ। ਪੁਲਿਸ ਨੇ ਗਾਇਕ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਡੀਐਸਪੀ ਹਰਸਿਮਰਨ ਸਿੰਘ ਬੱਲ ਹੋਰਾਂ ਨੇ ਅੱਗੇ ਜੋ ਦੱਸਿਆ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਇਹ ਪਰਸੋਂ ਰਾਤ ਦਾ ਸਾਡੇ ਕੋਲ ਇੱਕ ਅ, ਮਾਮਲਾ ਆਇਆ ਸੀਗਾ ਰੋਡ ਰੇਜ ਦਾ ਜੀ, ਜਿਹਦੇ ਵਿੱਚ ਪ੍ਰਤਾਪ ਰੰਧਾਵਾ ਤੇ ਪ੍ਰਿੰਸ ਰੰਧਾਵਾ ਦੀ ਆਪਸ 'ਚ ਅ, ਰੋਡ ਰੇਜ ਦੇ ਬਾਅਦ 'ਚ ਲੜਾਈ ਹੋਈ ਸੀਗੀ, ਜਿਹਦੇ 'ਚ ਇੱਕ ਫਾਇਰਿੰਗ ਵੀ ਹੋਈ ਹੈ, ਜਿਹਦੇ ਰਿਗਾਰਡ ਦੇ ਵਿੱਚ ਅਸੀਂ ਅ, ਮੁਕੱਦਮਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ।
ਫਾਇਰਿੰਗ ਦੇ ਲਾਇਸੈਂਸੀ ਰਿਵਾਲਵਰ ਹੈ, ਕੀ ਹੈ ਜੀ?
ਹਾਂਜੀ, ਅਜੇ ਅ, ਲਾਇਸੈਂਸੀ ਹੈ। ਇਹਦੇ 'ਚ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਅ, ਅਜੇ ਉਹ ਅ, ਬਾਹਰ ਗਏ ਹੋਏ ਸੀਗੇ। ਜਦੋਂ ਅੱਜ ਅ, ਆ ਕੇ ਜਦੋਂ ਅਸੀਂ ਇਹਦੇ 'ਚ ਵੈਸੇ ਲਾਇਸੈਂਸ ਤੇ ਉਹਨਾਂ ਨੇ ਸਾਨੂੰ ਭੇਜਿਆ, ਪਰ ਫਿਰ ਵੀ ਅਸੀਂ ਪੜਤਾਲ ਕਰਨ ਤੋਂ ਬਾਅਦ ਹੀ ਇਹਦੇ ਅਗਲੀ ਕਾਰਵਾਈ ਲਿਆਵਾਂਗੇ।
ਫਾਇਰਿੰਗ ਕਰੀ ਕਿਉਂ ਹੈ ਜੀ?
ਇਹ ਅ, ਜਿਹਦੇ ਇਹਨਾਂ ਦੇ ਰੋਡ ਰੇਜ ਦੇ ਦੌਰਾਨ ਝਗੜਾ ਹੋਇਆ ਸੀਗਾ, ਝਗੜੇ ਦੇ ਵਿੱਚ ਫਿਰ ਇਹ ਆਪਸ 'ਚ ਉਲਝ ਗਏ ਸੀ ਇੱਕ ਦੂਜੇ ਨੂੰ। ਉਹਨੂੰ ਅ, ਅ, ਪ੍ਰਿੰਸ ਰੰਧਾਵੇ ਮੁਤਾਬਕ ਇਹ ਸੀ ਵੀ ਉਹਨੂੰ ਬੰਦਿਆਂ ਨੇ ਜ਼ਿਆਦਾ ਜਾਣੇ ਪੈ ਗਏ ਸੀਗੇ ਤੇ ਉਹਨੇ ਤਾਂ ਉਹ ਕੀਤੀ, ਪਰ ਉੱਥੇ ਝਗੜਾ ਹੋਇਆ ਸੀਗਾ। ਦੋਵੇਂ ਮੀਆਂ ਅ, ਮਤਲਬ ਲੇਡੀ ਤੇ ਬੰਦੇ ਦੋਵੇਂ ਆਪਸ 'ਚ, ਲੇਡੀਜ਼ ਤੇ ਬੰਦੇ ਆਪਸ 'ਚ ਉਲਝ ਗਏ ਸੀਗੇ।
ਫਾਇਰਿੰਗ ਕੋਈ ਜ਼ਖਮ ਤਾਂ ਨਹੀਂ?
ਅ, ਨਹੀਂ, ਅ, ਜਿਹੜੀ ਹੈ ਜਿਹੜੀਆਂ ਸੱਟਾਂ ਵਗੈਰਾ ਲੱਗੀਆਂ, ਉਹਦੇ ਬਾਰੇ M L R M L R ਅੱਡ ਹੈ। ਲੜਾਈ ਦੀ ਜ਼ਰੂਰ ਹੈ, ਫਾਇਰਿੰਗ ਜਿਹੜੀ ਹੈ ਉਹ ਹਵਾਈ ਫਾਇਰ ਕੀਤਾ, ਪਰ ਉਹਦੀ ਇੰਟੈਂਸ਼ਨ ਸਾਰੀ ਵੇਖ ਕੇ ਤੇ ਉਸ ਹਿਸਾਬ ਨਾਲ ਇਹਦੀ ਕਾਰਵਾਈ ਕੀਤੀ।